ਉਹ ਉਹ ਜਿਹੜਾ ਨਾ ਕਿ ਇਹ ਮਾਮਲਾ ਹੈ ਕਿਉਂ ਪੜਿਆ ਗਿਆ ਇਸ ਤਰ੍ਹਾਂ ਟ੍ਰੇਨਿੰਗ ਦੇ ਵਿੱਚ ਇੱਕ ਜਿਹੜਾ ਹੈਗਾ ਯੂਟਿਊਬਰ ਰੌਜਰ ਸੰਧੋ ਦੇ ਉੱਪਰ ਜਿਹੜਾ ਹੈਗਾ ਲਾਸਟ ਮੰਥ ਇੱਕ ਅਟੈਕ ਹੋਇਆ ਸੀ ਉਹਦੇ ਘਰ ਦੇ ਉੱਪਰ ਗਰਨੇਡਾ ਹਮਲਾ ਹੋਇਆ ਜਿਹੜਾ ਰਾਇਪੁਰ ਸੂਲਪੁਰ ਰਹਿਣ ਦਾ ਰਹਿਣ ਵਾਲਾ ਸੀ ਤਾਂ ਜਿਹੜਾ ਉਸ ਮੁਕਦਮਾ ਜਿਹੜਾ 57 ਨੰਬਰ ਐਫ ਆਈ ਆਰ ਦਰਜ ਹੋਈ ਸੀ ਉਹਦੇ ਮੁਕਦਮੇ ਦੀ ਤਫ਼ਤੀਸ਼ ਦੇ ਵਿੱਚ ਜਿਹੜੇ ਹੁਣ ਤੱਕ ਅਸੀਂ 9 ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ ਐਵਿਡੈਂਸ ਆਈ ਸੀ ਕਿ ਫੈਕਟ ਚ ਆਏ ਕਿ ਜਿਹੜਾ ਸੁਖਚਰਨ ਸਿੰਘ ਨਾਮ ਦਾ ਇੱਕ ਆਰਮੀ ਪਰਸਨਲ ਹੈਗਾ ਜਿਹੜਾ ਜੇ ਦੀ ਜੰਮੂ ਕਸ਼ਮੀਰ ਤੇ ਵਿੱਚ ਜਿਹੜੀ ਡਿਊਟੀ ਹੈਗੀ ਹੈ ਇਹ 3rd ਸਿਕ ਲਾਈਟਨ ਇਨਫੈਂਟਰੀ ਦਾ ਜਵਾਨ ਸੀ ਤਾਂ ਇਸ ਨੇ ਹਰਦੀਪ ਕੰਬੋਜ ਜਿਹੜਾ ਰੌਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ ਗਰਨੇਡ ਅਟੈਕ ਹੁੰਦਾ ਉਹਦੇ ਵਿੱਚ ਜਿਹੜਾ ਹਰਦੀਪ ਕੰਬੋਜ ਸੀ ਉਸ ਨੂੰ ਇਹਨੇ ਗਰਨੇਡ ਕਿਸ ਤਰੀਕੇ ਨਾਲ ਆਪਰੇਟ ਹੁੰਦਾ ਕਿ ਜੋ ਕਿਸ ਤਰੀਕੇ ਨਾਲ ਉਹਨੂੰ ਚਲਾਇਆ ਜਾ ਸਕਦਾ ਕਿਵੇਂ ਪਿੰਗ ਨਿਕ ਉਹਦੀ ਕੱਢੀ ਜਾ ਸਕਦੀ ਹੈ ਤਾਂ ਇੰਸਟਾਗ੍ਰਾਮ ਦੇ ਉੱਪਰ ਇਸਨੇ ਜਿਹੜੀ ਹੈ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਸੀ ਇਹ ਫੈਕਟ ਸਾਹਮਣੇ ਆਉਣ ਦੇ ਉੱਪਰ ਜਿਹੜਾ ਸੁਖਚਰਨ ਸਿੰਘ ਨੂੰ ਅਸੀਂ ਮੁਕੱਦਮੇ ਦੇ ਵਿੱਚ ਨਾਮਿਨੇਟ ਕੀਤਾ ਸੀ ਮੁਕੱਦਮੇ ਦੇ ਵਿੱਚ ਨਾਮਿਨੇਟ ਕਰਨ ਤੋਂ ਬਾਅਦ ਇਸਦੇ ਜਿਹੜੇ ਆ ਕੇ ਅਸੀਂ ਸਾਰੀ ਐਵੀਡੈਂਸ ਫੋਕਟਾ ਜਿਹੜੀ ਐਵੀਡੈਂਸ ਹੈ ਕਿਸੇ ਮਾਂਜੋ ਕੋਰਟ ਦੇ ਵਿੱਚ ਪੇਸ਼ ਕੀਤੀ ਜਿਸ ਦੇ ਜ਼ਰੀਏ ਜਿਹੜਾ ਹੈਗਾ ਮਾਂਜੋ ਕੋਰਟ ਨੇ ਵੀ ਗ੍ਰੈਂਟ ਆਫ ਅਰੈਸਟ ਜਿਹੜੇ ਨੇ ਜਾਰੀ ਕੀਤਾ ਦਾ ਵਾਰੰਟ ਆਫ ਜਿਹੜੇ ਅਰੈਸਟ ਹੈਗੇ ਸੀ ਉਹਨਾਂ ਨੂੰ ਐਗਜ਼ੀਕਿਊਟ ਕਰਦੇ ਹੋਏ ਅਸੀਂ ਇਹਨੂੰ 14 ਤਰੀਕ ਨੂੰ ਜਿਹੜਾ ਹੈਗਾ ਜੰਮੂ ਕਸ਼ਮੀਰ ਤੋਂ ਜਿਹੜੀ ਇਹਦੀ ਬਟਾਲੀਅਨ ਹੈਗੀ ਸੀ ਉੱਥੋਂ ਜਾ ਕੇ ਇਹਦਾ ਜਿਹੜਾ ਸੀ ਇਹਦੇ ਸੀਨੀਅਰ ਅਫੀਸਰਸ ਨੂੰ ਇਨਫੋਰਮ ਕਰਕੇ ਰਿਕੁਐਸਟ ਕਰਕੇ ਰਿਟਰਨ ਦੇ ਵਿੱਚ ਜਿਹੜਾ ਇਹਨਾਂ ਨੂੰ ਰਿਕੁਐਸਟ ਸਬਮਿਟ ਕੀਤੀ ਜਿਨ੍ਹਾਂ ਨੇ ਇਹਦੀ ਜਿਹੜੀ ਹੈਂਡਓਵਰ ਕਰਨਾ ਲਾਅ ਕੀਤਾ ਤੇ ਜਿਹੜਾ ਹੈਗਾ ਉਹ ਜਿਹੜਾ ਪ੍ਰੋਸੀਜਰ ਦੇ ਤਹਿਤ ਜਿਹੜੀ ਹੈਗੀ ਇਹਦੀ ਅਰੈਸਟ ਪਾਈ ਗਈ ਐਂਡ ਇਹਨੂੰ ਮਾਂਜੋ ਕੋਰਟ 'ਚ ਪੇਸ਼ ਕਰਕੇ ਜਿਹੜਾ ਹੁਣ 5 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਸਾਡੇ ਕੋਲ ਜਿਹੜੀ ਇਨਟੈਕਸ ਵਿੱਚ ਕਿਦਾ ਆ ਹਰਦੀਪ ਕੰਬੋਲ ਦੇ ਤੇ ਤੇ ਆ ਜਿਹੜੀ ਪ੍ਰੀਲੀਮਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ YouTube ਦੇ ਉੱਪਰ ਜਿਹੜੀ ਜਾਂ ਜਿਹੜੇ Instagram ਦੇ ਉੱਪਰ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਸੀ ਤਾਂ ਉਸ ਤੋਂ ਬਾਅਦ ਇਹਦੀ ਜਿਹੜੀ ਉਹਨਾਂ ਨਾਲ ਜਿਹੜੇ ਅਕਿਊਜ਼ਡ ਹੈਗੇ ਸੀ ਉਹਨਾਂ ਨਾਲ ਚੈਟ ਹੋਣੀ ਸ਼ੁਰੂ ਹੋ ਗਈ ਜਿਹੜਾ ਹਰਦੀਪ ਕੰਬੋਲ ਸੀ ਇਸ ਤਰੀਕੇ ਨਾਲ ਇਹਨਾਂ ਦੇ ਸੰਪਰਕ ਚ ਆ ਕੇ ਅੱਗੇ ਨੇ ਫਿਰ ਗੱਲਬਾਤ ਵੀ ਸ਼ੁਰੂ ਕਰ ਦਿੱਤੀ ਸੀ ਸਰੇ ਫੌਜੀ ਦਾ ਡਾਇਰੈਕਟ ਲਿੰਚ ਆਇਆ ਕਿ ਜਿਸ਼ਾਨ ਜਾਂ ਭੱਟੀ ਦਾ ਕੋਈ ਰੋਲ ਹੈਗਾ ਉਹਨਾਂ ਨੇ ਟੱਚ ਨਾ ਕਰਾਇਆ ਉਹ ਆਪਣੇ ਵਿੱਚ ਅ ਨਹੀਂ ਜਿਹੜਾ ਜਿਸ਼ਾਨ ਭੱਟੀ ਜਾਂ ਜਿਹੜੇ ਹੈਗੇ ਉਹਨਾਂ ਦਾ ਜਿਹੜਾ ਨਹੀਂ ਆਇਆ ਜਿਸ਼ਾਨ ਅਕਟਰ ਉਹਨਾਂ ਦੇ ਨਾਲ ਇਹਦਾ ਟੱਚ ਨਹੀਂ ਆਇਆ ਸੀ ਇਹਦਾ ਹਰਦੇਵ ਕੰਪੋਜ਼ ਦੇ ਨਾਲ ਜਿਹੜਾ ਟੱਚ ਆਇਆ ਸਿੱਧੇ ਡਾਇਰੈਕਟਰੀ ਨੂੰ ਟੱਚ ਡਾਇਰੈਕਟਲੀ ਉਹਦੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਉਹਦੇ ਟੱਚ ਆਇਆ ਇਹਨੇ ਬਾਲਮਤ ਤੋਂ ਨਹੀਂ ਟ੍ਰੇਨਿੰਗ ਮੰਗੀ ਸੀ ਕਿ ਉਹ ਬੰਦੇ ਨੇ ਆਪ ਨੂੰ ਕਹਿੰਦੀ ਜ਼ਰੂਰੀ ਹੈ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਚ ਤੈ ਹੈ ਕਿ ਜਦੋਂ ਇਹਨਾਂ ਦੀ ਗੱਲਬਾਤ ਹੁੰਦੀ ਸੀ ਤਾਂ ਜਿਹੜਾ ਹਰਦਿਕ ਮੋਜਾ ਉਸਨੇ ਨੂੰ ਇੱਕ ਗਰਨੇਟ ਦੀ ਜਿਹੜੀ ਹੈਗੀ ਸ਼ੋ ਕੀਤਾ ਸੀ ਇੱਕ ਸ਼ੋ ਕੀਤੀ ਤੇ ਦੂਸਰਾ ਜਿਹੜਾ ਇੱਕ ਦਿਖਾਇਆ ਕਿ ਕਿਸ ਤਰੀਕੇ ਨਾਲ ਚੱਲਦਾ ਤਾਂ ਇਹ ਸੁਣੇ ਅੱਗੇ ਜਿਹੜੀ ਹੈਗੀ ਆਪਣੇ ਵੱਲੋਂ ਉਸ ਨੂੰ ਚਲਾ ਕੇ ਕਿਸ ਤਰੀਕੇ ਨਾਲ ਚੱਲਦਾ ਉਹ ਵੀਡੀਓ ਇਹਦੇ ਨਾਲ ਸ਼ੇਅਰ ਕੀਤੀ ਜਿਹੜੀ ਹੈਗੀ ਵੀਡੀਓ ਦੇ ਜ਼ਰੀਏ ਵੀਡੀਓ ਕਾਲ ਦੇ ਜ਼ਰੀਏ ਗੱਲਬਾਤ ਕੀਤੀ ਇਹ ਸਭ ਵੀ ਕੋਈ ਲੋਕ ਵਿੱਚ ਸ਼ਾਮ ਲੋਕ ਹੁੰਦੇ ਹਲੇ ਦੇ ਵਿੱਚ ਜਿਹੜੀ ਹੈਗੀ ਨੌ ਜਣੇ ਅਸੀਂ ਅਰੈਸਟ ਕੀਤੇ ਨੇ ਬਾਕੀ ਜਿਹੜੇ ਜਿਹੜੇ ਟੋਟਲ ਇਸ ਦੇ 18 ਕ्यूज ਜਗੇ ਨੇ ਅਸੀਂ ਉਹਨਾਂ ਦੇ ਜਿਹੜੇ ਕੁਝ ਬਾਹਰ ਇੱਥੇ ਹੈਗੇ ਨੇ ਬਾਕੀ ਜਿਹਦਾ ਜਿਹਦਾ ਵੀ ਰੋਲ ਹੈਗਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਅਗਰ ਕਿਸੇ ਦਾ ਵੀ ਕੋਈ ਹੋਰ ਰੋਲ ਸਾਹਮਣੇ ਆਦਾ ਤਾਂ ਡੈਫੀਨਿਟਲੀ ਅਸੀਂ ਅਕੋਰਡਿੰਗ ਟੂ ਜਿਹੜੀ ਸਾਡੇ ਪ੍ਰੋਸੀਜਰ ਹੈ ਅੱਗੇ ਪ੍ਰੋਸੀਡ ਕਰਾਂਗੇ ਇਸੇ ਹਾਲ 18 ਹੁੰਦੇ ਇਸ ਦੇ ਨਾਮ ਤੇ ਇਸ ਮਕਦਮੇ ਦੇ ਵਿੱਚ ਹੁਣ ਤੱਕ 18 ਮਕਦਮੇ ਨੇ ਕੋਈ ਕੋਈ ਹੈਗੇ ਨੇ ਨੌ ਗ੍ਰੇਟਰਾਂ ਨੂੰ ਜੋ ਕਿ ਨੇ ਬਾਕੀ ਅਸੀਂ ਉਹਨਾਂ ਦੇ ਵਰਕ ਕਰ ਰਹੇ ਹਾਂ ਥੈਂਕ ਯੂ